ਸੀਵਰੇਜ ਦੇ ਢੱਕਣ ਵਿੱਚੇ ਦੱਬਤੇ ਸਾਰੇ।
ਵਿੱਚੇ ਸੀਵਰੇਜ ਦੇ ਢੱਕਣ ਵਿੱਚੇ ਦੱਬ ਕੇ, ਜਿਸ ਕਾਰਨ ਇੱਥੇ ਪਾਣੀ।
ਤੁਸੀਂ ਉਹਨਾਂ ਨੂੰ ਰੋਕਿਆ ਨਹੀਂ ਜਦੋਂ ਉਹ ਪਾ ਰਹੇ ਸੀਗੇ ਸੜਕਾਂ ਜੀ?
ਮਨਾ ਵੀ ਕੀਤਾ, ਉਹਨਾਂ ਨੂੰ ਕਿਹਾ ਕਿ ਪਹਿਲੇ ਢੱਕਣ ਲਗਾਓ, ਫਿਰ ਉਸ ਤੋਂ ਬਾਅਦ ਤੁਸੀਂ ਟਾਈਲਾਂ।
ਜੀ।
ਪਾਣੀ ਦੀ ਨਿਕਾਸੀ ਨਹੀਂ ਹੈ ਕਿਸੇ ਵੀ ਪਾਸੇ ਨੂੰ।
ਜੀ।
ਟੂ ਵੀਲਰ ਤੇ ਤਾਂ ਬੰਦਾ ਆ ਹੀ ਨਹੀਂ ਸਕਦਾ ਇੱਥੇ।
ਬਿਲਕੁਲ ਵੀ ਆਉਣ ਜਾਣ ਦਾ ਅੱਗੋਂ ਬੰਦ ਹੋਇਆ ਦਾ ਸਾਰਾ ਕੁਝ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈਗਾ ਸਾਰੀ ਰੋਡ ਦੇ ਉੱਤੇ।
ਜੀ। ਅਸੀਂ ਖੜੇ ਹਾਂ ਜੀ ਗੋਦਾਮ ਏਰੀਆ, ਜਿਹੜਾ ਭਬਾਤ ਦਾ ਗੋਦਾਮ ਏਰੀਆ, ਆਪਾਂ ਉੱਥੇ ਖੜੇ ਹਾਂ ਅਤੇ ਤੁਸੀਂ ਇੱਥੇ ਦੇਖ ਸਕਦੇ ਆ ਕਿ ਜਿੱਦਾਂ ਹਮੇਸ਼ਾ ਦੀ ਤਰ੍ਹਾਂ ਹੀ ਇੱਥੇ ਪੂਰਾ ਪੂਰਾ ਜਿਹੜਾ ਗੋਦਾਮ ਏਰੀਆ ਤਾਂ ਪਾਣੀ ਨਾਲ ਜਲ ਥਲ ਹੋਇਆ ਪਿਆ ਅਤੇ ਟਰੱਕਾਂ ਕਾਰਾਂ ਦਾ ਤਾਂ ਕੀ, ਪੈਦਲ ਜਿਹੜਾ ਬੰਦਾ ਉਸਦਾ ਵੀ ਨਿਕਲਣਾ ਬੜਾ ਮੁਸ਼ਕਿਲ ਹੋਇਆ ਵਾ। ਇਸ ਦਾ ਇੱਕੋ ਇੱਕ ਕਾਰਨ ਹੈ ਕਿ ਜਿਹੜਾ ਨਗਰ ਕੌਂਸਲ ਦੁਆਰਾ ਜਿਹੜਾ ਠੀਕ ਢੰਗ ਨਾਲ ਕੰਮ ਨਹੀਂ ਕੀਤਾ ਗਿਆ। ਤੁਸੀਂ ਦੇਖ ਸਕਦੇ ਆ ਕਿ ਇੱਥੇ ਜਿਹੜਾ ਜਦੋਂ ਇਹ ਸੜਕ ਬਣਾਈ ਗਈ ਸੀ ਤਾਂ ਇਹ ਸੀਵਰੇਜ ਦੇ ਜਿਹੜੇ ਢੱਕਣ ਆ, ਉਹ ਵਿੱਚੇ ਹੀ ਸੀਵਰੇਜ ਦੇ ਢੱਕਣ ਜਿਹੜੇ ਸੜਕ ਦੇ ਵਿੱਚੇ ਦਬਾ ਦਿੱਤੇ ਗਏ, ਜਿਸ ਕਾਰਨ ਹੁਣ ਇਹੀ ਨਹੀਂ ਪਤਾ ਚੱਲ ਰਿਹਾ ਕਿ ਕਿੱਥੋਂ ਬਲੋਕੇਜ ਹੋਈ ਆ ਅਤੇ ਜਿਸ ਕਾਰਨ ਅੱਜ ਨਗਰ ਕੌਂਸਲ ਦੇ ਅਧਿਕਾਰੀ ਆਏ ਹੈ, ਏ ਐਮ ਈ ਦਮਨ ਦਵਿੰਦਰ ਸਿੰਘ ਜੀ ਜਿਹੜੇ ਆਏ ਆ, ਜਿਹੜੇ ਇਹਨਾਂ ਦੀ ਪ੍ਰੋਬਲਮ ਨੂੰ ਦੇਖਦੇ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰ ਰਹੇ ਆ ਅਤੇ ਮੌਕੇ 'ਤੇ ਖੜ੍ਹ ਕੇ ਉਹ ਜਿਹੜੇ ਦੱਬੇ ਹੋਏ ਢੱਕਣ ਸੀ ਸੀਵਰੇਜ ਦੇ, ਉਹਨਾਂ ਨੂੰ ਦੇਖ ਕੇ ਕਢਵਾਉਣ ਦੀ ਕੋਸ਼ਿਸ਼ ਕਰ ਰਹੇ ਆ ਤਾਂ ਕਿ ਜਿਹੜੀ ਸੀਵਰੇਜ ਬੰਦ ਹੋਈ ਆ ਉਹਨੂੰ ਖੋਲ੍ਹਿਆ ਜਾ ਸਕੇ। ਹਾਲਾਂਕਿ ਦੁਕਾਨਦਾਰਾਂ ਨੇ ਇਹ ਦੋਸ਼ ਵੀ ਲਾਇਆ ਕਿ ਜਦੋਂ ਨਗਰ ਕੌਂਸਲ ਦੇ ਜਿਹੜੇ ਕਰਮਚਾਰੀ ਆ ਉਹ ਇਹ ਸੜਕ ਬਣਾ ਰਹੇ ਸਨ ਤਾਂ ਉਹਨਾਂ ਨੇ ਰੋਕਿਆ ਸੀ ਉਹਨਾਂ ਨੂੰ ਕਿ ਇਹ ਸੀਵਰੇਜ ਦੇ ਜਿਹੜੇ ਢੱਕਣ ਆ ਬੰਦ ਨਾ ਕਰੋ, ਪਰ ਉਹਨਾਂ ਨੇ ਕਿਸੇ ਦੀ ਨਹੀਂ ਸੁਣੀ ਅਤੇ ਜਿਹੜੇ ਢੱਕਣ ਆ ਦੋ ਤੋਂ ਢਾਈ ਫੁੱਟ ਸੜਕ ਦੇ ਨੀਚੇ ਦਬਾ ਦਿੱਤੇ ਅਤੇ ਹੁਣ ਉਹਨੂੰ ਢੱਕਣਾਂ ਨੂੰ ਕੱਢਣ ਲਈ ਸੜਕ ਨੂੰ ਤੋੜਿਆ ਜਾ ਰਿਹਾ ਹੈ ਅਤੇ ਜਿਸ ਨਾਲ ਨੁਕਸਾਨ ਜਿਹੜਾ ਲੋਕਾਂ ਦਾ ਵੀ ਹੈ ਅਤੇ ਲੋਕਾਂ ਦੇ ਪੈਸੇ ਦਾ ਵੀ ਜਿਹੜਾ ਨੁਕਸਾਨ ਹੈ। ਇਸ 'ਚ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਟਰਾਂਸਪੋਰਟਰ ਹੈ ਅਤੇ ਜਿਨ੍ਹਾਂ ਨੇ ਗੋਦਾਮ ਲੈ ਰੱਖੇ ਹੈ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਕਿਆ ਉਹਨਾਂ ਨੇ ਕਦੇ ਇਸ ਬਾਰੇ ਨਗਰ ਕੌਂਸਲ ਨੂੰ ਸ਼ਿਕਾਇਤ ਕੀਤੀ ਵੀ ਹੈ ਜਾਂ ਨਹੀਂ?
ਹਾਂਜੀ ਜੀ, ਕਿਆ ਨਾਮ ਹੈ ਜੀ ਆਪਣਾ?
ਕੀ ਬਣੂਗਾ ਹੁਣ ਇਹਦਾ?
ਹਰਜੋਤ ਜੀ, ਕਿਆ ਪ੍ਰੋਬਲਮ ਆ ਰਹੀ ਹੈ ਸਾਨੂੰ ਜੀ?
ਇੱਥੇ ਪ੍ਰੋਬਲਮ ਸਭ ਤੋਂ ਜ਼ਿਆਦਾ ਇਹ ਆ ਰਹੀ ਹੈ ਕਿ ਪਾ- ਬਰਸਾਤ ਕਰਕੇ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ।
ਠੀਕ ਹੈ ਜੀ।
ਠੀਕ ਹੈ, ਤੇ ਉਸ ਤੋਂ ਉਹਦੇ ਬਾਵਜੂਦ ਇੱਥੇ ਪਾਣੀ ਬਹੁਤ ਜ਼ਿਆਦਾ ਖੜੀ ਜਾ ਰਿਹਾ ਤੇ ਗੋਡਾਊਨਾਂ 'ਚ ਪਾਣੀ ਵੜੀ ਜਾ ਰਿਹਾ। ਜਦ ਟਾਈਲਾਂ ਲੱਗਣ ਤੋਂ ਪਹਿਲੇ ਅਸੀਂ ਐਮ ਸੀ ਵਾਲੇ ਨੂੰ ਕਿਹਾ ਸੀ ਕਿ ਇੱਥੇ ਪ੍ਰੋਪਰ ਸੀਵਰੇਜ ਦੇ ਢੱਕਣ ਲਗਵਾਓ ਤਾਂ ਟਾਈਲਾਂ ਲਗਵਾਓ, ਪਰ ਇਹ ਨਾ ਇਸ ਚੀਜ਼ ਨੂੰ ਨਾ ਦੇਖਦੇ ਹੋਏ, ਇਗਨੋਰ ਕਰਦੇ ਹੋਏ ਇਹਨਾਂ ਨੇ ਇੱਥੇ ਟਾਈਲਾਂ ਲਗਵਾ ਦਿੱਤੀਆਂ, ਜਿਸ ਕਾਰਨ ਅੱਜ ਬਰਸਾਤਾਂ।
ਸੀਵਰੇਜ ਦੇ ਢੱਕਣ ਵਿੱਚੇ ਦੱਬਤੇ ਸਾਰੇ।
ਵਿੱਚੇ ਸੀਵਰੇਜ ਦੇ ਢੱਕਣ ਵਿੱਚੇ ਦੱਬ ਕੇ, ਜਿਸ ਕਾਰਨ ਇੱਥੇ ਪਾਣੀ।
ਤੁਸੀਂ ਉਹਨਾਂ ਨੂੰ ਰੋਕਿਆ ਨਹੀਂ ਜਦੋਂ ਉਹ ਪਾ ਰਹੇ ਸੀਗੇ ਸੜਕਾਂ ਜੀ?
ਮਨਾ ਵੀ ਕੀਤਾ, ਉਹਨਾਂ ਨੂੰ ਕਿਹਾ ਕਿ ਪਹਿਲੇ ਢੱਕਣ ਲਗਾਓ, ਫਿਰ ਉਸ ਤੋਂ ਬਾਅਦ ਤੁਸੀਂ ਟਾਈਲਾਂ ਲਗਾਓ, ਮਗਰ ਉਹਦੇ ਬਾਵਜੂਦ ਉਹਨਾਂ ਨੇ ਇਸ ਚੀਜ਼ ਨੂੰ ਇਗਨੋਰ ਕਰਦੇ ਹੋਏ ਟਾਈਲਾਂ ਲਗਾ ਦਿੱਤੀਆਂ, ਜਿਸ ਕਾਰਨ ਅੱਜ ਸਾਰੇ ਗੋਡਾਊਨ ਪਾਣੀ ਇਕੱਠਾ ਹੋਇਆ ਪਿਆ ਔਰ ਸਾਰੀ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਕੌਣ ਸੀਗਾ ਜੀ, ਕਿਸੇ ਨਾਮ ਪਤਾ ਹੀ ਜਿਹੜਾ ਉਹ ਜਦ ਟਾਈਲਾਂ ਲਗਾਉਣ ਆਏ ਸੀਗੇ?
ਨਹੀਂ, ਨਾਮ
ਕੋਈ ਠੇਕੇਦਾਰ ਹੈ, ਕੋਈ ਅਫਸਰ ਆਇਆ ਹੋਵੇ?
ਸਰਕਾਰੀ ਬੰਦੇ ਹੋਣੇ, ਸਾਨੂੰ ਇਸ ਬਾਰੇ ਨਹੀਂ ਪਤਾ, ਪਰ ਜੋ ਹੋਇਆ ਉਹ ਤੁਹਾਡੇ ਸਾਹਮਣੇ ਹੀ ਹੈ। ਟਾਈਲਾਂ ਲੱਗੀਆਂ, ਉਹਦੇ ਬਾਵਜੂਦ ਪਾਣੀ ਸਾਰਾ ਖੜਾ ਹੋਇਆ।
ਜੀ।
ਹਾਂਜੀ ਬਾਈ, ਆਪਣਾ ਕਿਆ ਨਾਮ ਹੈ ਜੀ?
ਵਿਜੇ ਕੁਮਾਰ।
ਅਹ ਵਿਜੇ ਜੀ, ਤੁਹਾਡੀ ਕਿਹੜੀ ਟਰਾਂਸਪੋਰਟ ਆ ਜੀ?
ਸਾਡਾ ਇੱਥੇ ਗਡਾਊਨ ਹੈਗਾ ਆਪਣਾ, ਫਾਰਮਾ ਦਾ ਕੰਮ ਹੈ।
ਠੀਕ ਹੈ ਜੀ। ਤੇ
ਗੱਡੀਆਂ ਆਉਂਦੀਆਂ ਜਾਂਦੀਆਂ, ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਸੜਕ ਸਾਰੀ ਟੁੱਟੀ ਹੋਈ ਹੈ।
ਜੀ।
ਪਾਣੀ ਦੀ ਨਿਕਾਸੀ ਨਹੀਂ ਹੈ ਕਿਸੇ ਵੀ ਪਾਸੇ ਨੂੰ।
ਜੀ।
ਟੂ ਵੀਲਰ ਤੇ ਤਾਂ ਬੰਦਾ ਆ ਹੀ ਨਹੀਂ ਸਕਦਾ ਇੱਥੇ। ਜਿਹਦੇ ਕੋਲ ਫੋਰ ਵੀਲਰ ਆ, ਉਹ ਵੀ ਡਰ ਡਰ ਕੇ ਹੀ ਆਉਂਦਾ ਵੀ ਗੱਡੀ ਕਿਤੇ ਪਾਣੀ 'ਚ ਨਾ ਰੁਕ ਜਾਵੇ।
ਜੀ।
ਇੰਨਾ ਇੰਨਾ ਪਾਣੀ ਖੜਾ।
ਤੁਹਾਡਾ ਕੋਈ ਉਰੇ ਐਸੋਸੀਏਸ਼ਨ ਨਹੀਂ ਹੈਗੀ ਜਿਹਦੇ ਥਰੂ ਤੁਸੀਂ ਆਵਾਜ਼ ਚੁੱਕ ਸਕੋ?
ਅਸੀਂ ਕਿੰਨੇ ਵਾਰ ਇਕੱਠੇ ਹੋ ਕੇ ਉੱਥੇ ਜਾ ਕੇ ਐਮਸੀ ਆਫਿਸ ਦੇ ਵਿੱਚ ਜਾ ਕੇ ਕੰਪਲੇਂਟ ਦੇ ਕੇ ਆਏ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ।
ਅੱਛਾ, ਕਿਹਨੂੰ ਦਿੱਤੀ ਜੀ ਕੰਪਲੇਂਟ?
ਪ੍ਰਧਾਨ ਜੀ ਨੂੰ ਵੀ ਦੇ ਕੇ ਆਏ ਉੱਥੇ, ਆਪਣਾ ਮਾਰਕੀਟ ਕਮੇਟੀ ਦੇ ਵਿੱਚ ਵੀ ਦੇ ਕੇ ਆਏ, ਪਰ ਉਹ ਕੋਈ ਹੈ ਨਹੀਂ ਉੱਥੇ ਵੀ ਸੁਣਵਾਈ।
ਠੀਕ ਹੈ। ਠੀਕ ਹੈ ਜੀ।
ਕੋਈ ਸੁਣਵਾਈ ਨਹੀਂ ਹੋਈ ਹਜੇ ਤੱਕ।
ਠੀਕ ਹੈ ਜੀ।
ਜਿਸ ਦਿਨ ਸੜਕ ਬਣ ਰਹੀ ਸੀਗੀ, ਬਲੋਕੇਜ ਟਾਇਲ ਲੱਗ ਰਹੀ ਸੀ, ਉਸ ਦਿਨ ਵੀ ਮੇਨ ਹੋਲ ਦੇ ਢੱਕਣ ਸਾਫ਼ ਦਿਖੇ ਸੀ। ਉਹਨਾਂ ਨੂੰ ਕਿਹਾ ਵੀ ਇਹ ਪ੍ਰੋਪਰ ਜਗ੍ਹਾ ਛੱਡ ਦਿਓ ਵੀ ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਨੂੰ ਲੱਭਣ ਦੇ ਵਿੱਚ ਦਿੱਕਤ ਆ ਰਹੀ ਹੈ। ਹੁਣ ਆਹ ਆਏ ਹੋਏ ਨੇ, ਇਹਨਾਂ ਨੂੰ ਢੱਕਣ ਹੀ ਨਹੀਂ ਲੱਭ ਰਹੇ।
ਠੀਕ ਹੈ ਜੀ। ਸਰ, ਕਿਆ ਨਾਮ ਹੈ ਜੀ ਆਪਣਾ?
ਮੇਰਾ ਦੀਪਿੰਦਰ ਕਥੂਰੀਆ ਜੀ।
ਅ, ਦਵਿੰਦਰ ਜੀ, ਕਿਆ ਪ੍ਰੋਬਲਮ ਆ ਰਹੀ ਹੈ ਜੀ?
ਪ੍ਰੋਬਲਮ ਬਿਲਕੁਲ ਵੀ ਆਉਣ ਜਾਣ ਦਾ ਅੱਗੋਂ ਬੰਦ ਹੋਇਆ ਦਾ ਸਾਰਾ ਕੁਝ, ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਹੈਗਾ ਸਾਰੀ ਰੋਡ ਦੇ ਉੱਤੇ।
ਜੀ।
ਔਰ ਇਹ ਹਰ ਬਰਸਾਤ ਦੀ ਪਿਛਲੇ ਕਈ ਸਾਲਾਂ ਤੋਂ, ਦਸ ਪੰਦਰਾਂ ਸਾਲ ਹੋ ਗਏ, ਇਹੀ ਹਾਲਤ ਹੈਗੀ ਹੈ।
ਅ, ਜਿੱਦਾਂ ਹੁਣ ਇਹ ਸੜਕ ਤੋਂ ਜਿਹੜੇ ਅ, ਸੀਵਰੇਜ ਦੇ ਦੱਬੇ ਹੋਏ ਆ, ਢੱਕਣ ਦੱਬੇ ਹੋਏ ਆ, ਜਦ ਇਹ ਸੜਕ ਬਣ ਰਹੀ ਸੀ ਤੁਸੀਂ ਗੌਰ ਨਹੀਂ ਕਰਾਇਆ ਕਿਸੇ ਨੇ ਇਸ ਦੱਬ ਰਹੇ ਕਿ ਬਾਅਦ ਚ ਪ੍ਰੋਬਲਮ ਆਊਗੀ?
ਉਹਨਾਂ ਨੂੰ ਕਿਹਾ ਸੀਗਾ ਕਿ ਇਹਨਾਂ ਨੂੰ ਕੱਢ ਲਓ ਪਹਿਲੇ ਬਾਹਰ, ਬਾਅਦ ਵੀ ਦਿੱਕਤ ਆਏਗੀ, ਲੇਕਿਨ ਉਹ ਉੱਪਰ ਪੇਵਰ ਲਾ ਕੇ ਚਲੇ ਗਏ, ਸਾਰੇ ਢੱਕਣ ਜਿੰਨੇ ਸੀ ਥੱਲੇ ਦਬਾ ਗਏ।
ਅੱਛਾ। ਅੱਛਾ। ਜੀ। ਅ, ਸਰ, ਕਿਆ ਨਾਮ ਹੈ ਜੀ ਆਪਣਾ ਜੀ?
ਸੁਨੀਲ ਖੰਨਾ ਜੀ।
ਅ, ਸੁਨੀਲ ਜੀ, ਅ, ਕਿਸ ਚੀਜ਼ ਦਾ ਕੰਮ ਹੈ ਜੀ ਆਪਣਾ, ਕਿਹੜਾ ਗੋਦਾਮ ਹੈ ਆਪਣਾ?
ਆਪਣਾ ਟਾਈਲਾਂ ਦਾ ਕ- ਕੰਮ ਹੈ ਜੀ, ਖੰਨਾ ਟ੍ਰੇਡਰ ਆਪਣੀ ਫਰਮ ਦਾ ਨਾਮ ਹੈ।
ਜੀ, ਕਿਆ ਪ੍ਰੋਬਲਮ ਆ ਰਹੀ ਹੈ ਤੁਹਾਨੂੰ ਇੱਥੇ ਹੁਣ?
ਤੇ ਇੱਥੇ ਪ੍ਰੋਬਲਮ ਹੈ ਜੀ, ਜਦ ਵੀ ਹਰ ਸਾਲ ਬਰਸਾਤ ਆਉਂਦੀ ਹੈ, ਪਾਣੀ ਦੇ ਸੀਵਰੇਜ ਸਾਰੇ ਬ- ਬਲੋਕ ਹੈ, ਕੋਈ ਪਾਣੀ ਬਾਹਰ ਨਹੀਂ ਆਉਂਦਾ, ਸਾਰਾ ਪਾਣੀ ਗਡਾਊਨਾਂ ਦੇ ਅੰਦਰ ਆ ਰਿਹਾ।
ਜੀ।
ਅਸੀਂ ਹਰ ਸਾਲ ਪ੍ਰੋਪਰਟੀ ਟੈਕਸ ਦਿੰਦੇ ਹਾਂ ਔਰ ਇੰਨਾ ਜੀਐਸਟੀ ਇੱਥੇ ਕਲੈਕਸ਼ਨ ਹੈ, ਇੱਥੇ ਬੁਰਾ ਹਾਲ ਹੈ, ਕੋਈ ਸੁਣਵਾਈ ਨਹੀਂ।
ਜੀ।